ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਜਿਹੜੇ ਸੂਟ ਲੈ ਕੇ ਆਏ, ਵਰਕ ਵਾਲੇ ਸੂਟ ਲੈ ਕੇ ਆਏ, ਮਸ਼ੀਨ ਵਰਕ ਵਾਲੇ ਸੀ। ਆਪਾਂ ਨਾਲ ਦਾ ਥ੍ਰੈਡ ਯੂਜ਼ ਕਰਕੇ ਵਰਕ ਕੀਤਾ ਹੋਇਆ, ਅੱਜ ਕੱਲ੍ਹ ਬਹੁਤ ਹੀ ਟ੍ਰੈਂਡ ਦੇ ਵਿੱਚ ਚੱਲ ਰਿਹਾ। ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਜਿਹੜਾ ਮੈਂਸ਼ਨ ਕਰਾਂਗੇ ਜੀ। ਇਹਦੇ ਵਿੱਚ ਆਪਾਂ ਨੇ ਪੰਜ ਸੂਟ, ਸੌਰੀ ਚਾਰ ਸੂਟ ਰੈਡੀ ਕੀਤੇ ਨੇਗੇ, ਅਲੱਗ-ਅਲੱਗ ਸਟੱਫ ਦੇ ਉੱਪਰ ਰੈਡੀ ਕੀਤੇ ਨੇਗੇ। ਇਹਦੇ ਵਿੱਚ ਜਿਹੜਾ ਆਪਾਂ ਨੇ ਫਸਟ ਸੂਟ ਰੈਡੀ ਕੀਤਾ ਵੀਰੇ, ਇਹ ਵਾਲੀ ਹੈਗੀ ਉਹਦੀ ਸ਼ਰਟ। ਸ਼ਰਟ ਉਹਨਾਂ ਨੇ ਪ੍ਰਿੰਟ ਰਖਵਾਈ ਹੈਗੀ। ਉਹਦੇ ਨਾਲ ਜਿਹੜੀ ਬਾਟਮ ਹੈਗੀ ਹੈ ਜੀ, ਸਿਮਰ ਦੀ ਬਾਟਮ ਲਗਵਾਈ ਹੋਈ ਆ। ਬਾਟਮ ਦੇ ਉੱਪਰ ਨਾਲ ਦਾ ਥ੍ਰੈਡ ਯੂਜ਼ ਕਰਕੇ ਵਰਕ ਕੀਤਾ ਹੋਇਆ ਹੈਗਾ, ਤੁਸੀਂ ਵਰਕ ਦੇਖ ਸਕਦੇ ਹੋਗੇ। ਇਹ ਆਪਾਂ ਸਟ੍ਰੇਟ ਸਲਵਾਰ ਦੇ ਅਕੋਰਡਿੰਗ ਵਰਕ ਕੀਤਾ ਹੋਇਆ ਜਿਹੜਾ ਕੀਤਾ ਹੋਇਆ। ਇਹ ਮੇਰੀ ਭੈਣ ਨੇ, ਕਿਸੇ ਨੇ ਆਪਾਂ ਨੂੰ ਫੋਟੋ ਸੈਂਡ ਕੀਤੀ ਸੀ, ਆਪਾਂ ਨੇ ਉਹਨੂੰ ਦੇਖ ਕੇ ਸੇਮ ਵਰਕ ਜਿਹੜਾ ਕੀਤਾ ਸੀ। ਇਹ ਆਪਾਂ ਨੇ ਜਿਹੜਾ ਰੈਡੀ ਕੀਤਾ, ਇਹ ਨੈਚੁਰਲ ਕਰੇਪ ਫੈਬਰਿਕ ਦੇ ਉੱਪਰ ਕੀਤਾ ਹੈਗਾ। ਇਹ ਨੈਚ ਥੋੜ੍ਹਾ ਜਿਹਾ ਕੈਮਰੇ ਦੇ ਵਿੱਚ ਨਾ ਲਾਈਟ ਪੈ ਰਹੀ ਹੈ, ਉੱਪਰੋਂ ਕਲਰ ਹੋਰ ਆ ਰਿਹਾ ਹੈਗਾ। ਇਹ ਨੈਚੁਰਲ ਕਰੇਪ ਸਟੱਫ ਦੇ ਉੱਪਰ ਕੀਤਾ ਹੋਇਆ ਹੈਗਾ। ਇਹ ਵੀ ਆਪਾਂ ਨਾਲ ਦਾ ਥ੍ਰੈਡ ਯੂਜ਼ ਕਰਕੇ ਇਹਦੇ ਆਪਾਂ ਸਲੀਵਸ ਦੇ ਉੱਪਰ ਐਂਡ ਬਾਹਾਂ, ਸੌਰੀ, ਪੌਂਚਿਆਂ ਦੇ ਉੱਪਰ ਜਿਹੜਾ ਵਰਕ ਕੀਤਾ ਹੋਇਆ ਸੀ। ਇੱਕ ਆਪਣੇ ਇਹਦੇ ਵਿੱਚ ਇਹ ਸੂਟ ਰੈਡੀ ਕੀਤਾ, ਇਹ ਕਸਟਮਰ ਆਪਣਾ ਫੈਬਰਿਕ ਦੇ ਕੇ ਗਿਆ ਸੀ, ਉਹਨਾਂ ਨੇ ਥ੍ਰੈਡ ਥੋੜ੍ਹਾ ਜਿਹਾ ਡਾਰਕ ਕਲਰ ਦਾ ਯੂਜ਼ ਕਰਵਾਇਆ। ਇਹਦੇ ਆਪਾਂ ਨੇ ਘੇਰੇ ਦੇ ਉੱਪਰ ਐਂਡ ਬਾਹਾਂ ਦੇ ਉੱਪਰ ਆ ਜਿਹੜਾ ਕੰਮ ਕੀਤਾ ਸੀ। ਇਹਦੀ ਆਪਾਂ ਕੱਲੀ ਬਾਟਮ ਦੇ ਉੱਪਰ ਵਰਕ ਕੀਤਾ। ਇਹ ਵੀ ਮੇਰੀ ਕਿਸੇ ਭੈਣ ਦਾ ਸੂਟ ਸੀਗਾ। ਇਹ ਸਾਰੇ ਸੂਟ ਆਪਣੇ ਕੋਲੇ ਰੈਡੀ ਟੂ ਡਿਸਪੈਚ ਨੇ। ਤੁਸੀਂ ਇਹ ਵਾਲੇ ਡਿਜ਼ਾਈਨ ਨੂੰ ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਫੈਬਰਿਕ ਦੇ ਉੱਪਰ ਕਸਟਮਾਈਜ਼ ਕਰਵਾ ਸਕਦੇ ਹੋ। ਇਹਦਾ ਜਿਹੜਾ ਆਪਾਂ ਨੇ ਵਰਕ ਪ੍ਰਾਈਜ਼ ਲਿਆ ਹੈਗਾ ਵੀਰੇ, ਇਹਦਾ ਆਪਾਂ ਨੇ ਇਕੱਲੀ ਬਾਟਮ ਦਾ ਪੰਜ ਸੌ ਲਿਆ ਹੈਗਾ। ਇਹਦਾ ਜਿਹੜਾ ਸੂਟ ਦਾ ਲਿਆ ਹੈਗਾ ਆਪਾਂ ਨੇ ਸੂਟ ਦਾ ਅੱਠ ਸੌ ਲਿਆ ਹੈਗਾ। ਇਹਦਾ ਵੀ ਬਾਹਾਂ 'ਤੇ ਆਪਣੀ ਸਲੀਵਸ ਦੇ ਉੱਪਰ, ਸੌਰੀ, ਬਾਹਾਂ ਐਂਡ ਬਾਟਮ ਦੇ ਉੱਪਰ ਵਰਕ ਆ, ਉਹਦੇ ਅਕੋਰਡਿੰਗ ਪ੍ਰਾਈਜ਼ ਲਿਆ ਹੈਗਾ। ਇਹ ਫੈਬਰਿਕ ਸਾਰੀ ਆਪਾਂ ਨੂੰ ਕਸਟਮਰ ਆਪਣੀ ਦੇ ਕੇ ਗਿਆ ਹੋਇਆ ਸੀ, ਆਪਾਂ ਨੇ ਜਸਟ ਉਹਨਾਂ ਨੂੰ ਵਰਕ ਕਰਕੇ ਦਿੱਤਾ ਹੈਗਾ। ਅਗਰ ਤੁਸੀਂ ਵੀ ਇੱਦਾਂ ਦਾ ਸੋਹਣਾ ਸੋਹਣਾ ਵਰਕ ਕਰਵਾਉਣਾ ਚਾਹੁੰਦੇ ਹੋ ਜਾਂ ਇਹਨਾਂ 'ਚੋਂ ਕੋਈ ਵੀ ਤੁਹਾਨੂੰ ਵਰਕ ਪਸੰਦ ਆਉਂਦਾ, ਤਾਂ ਤੁਸੀਂ ਮੇਰੇ ਨੰਬਰ 'ਤੇ ਮੈਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਮੇਰਾ ਕੰਟੈਕਟ ਨੰਬਰ ਨੌਂ ਅੱਠ ਪੰਜ ਚਾਰ ਪੰਜ ਦੋ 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 ਇੱਕ ਵਾਲੇ ਨੰਬਰ 'ਤੇ ਤੁਸੀਂ ਮੈਨੂੰ WhatsApp message ਵੀ ਕਰ ਸਕਦੇ ਹੋ ਜੀ, ਕਾਲ ਵੀ ਕਰ ਸਕਦੇ ਹੋ। ਅਗਰ ਕੋਈ ਮੇਰੀ ਭੈਣ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਊਗੀ ਜਾਂ ਤੁਸੀਂ ਸ਼ੇਅਰ ਕਰਕੇ ਮੈਨੂੰ ਔਨਲਾਈਨ ਔਡਰ ਦਿੰਦੇ ਹੋ, ਤਾਂ ਆਪਾਂ ਉਹਨਾਂ ਨਾਲ ਉਹਨਾਂ ਨੂੰ ਡਿਸਕਾਊਂਟ ਵੀ ਦੇਵਾਂਗੇ ਜੀ। ਅਗਰ ਕੋਈ ਮੇਰੀ ਭੈਣ ਸਾਡੇ ਗਰੁੱਪ ਨੂੰ ਜੁਆਇਨ ਕਰਨਾ ਚਾਹੁੰਦੀ ਆ, ਤਾਂ ਉਹ ਮੈਨੂੰ ਆਪ ਇਹ ਇਹ ਵਾਲੇ ਨੰਬਰ 'ਤੇ ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ 'ਤੇ ਮੇਰੇ 'ਤੇ ਮੈਸੇਜ ਕਰ ਸਕਦੇ ਨੇਗੇ, ਜਿਸ ਦੇ ਵਿੱਚ ਅਸੀਂ ਡੇਲੀ ਅਪਡੇਟ ਕਰਦੇ ਹਾਂ ਜੋ ਵੀ ਅਸੀਂ ਨਿਊ ਡਿਜ਼ਾਈਨ ਰੈਡੀ ਕਰਦੇ ਹਾਂ ਜੀ। ਇਹ ਸਾਰੇ ਡਿਜ਼ਾਈਨ ਆਪਣੇ ਕੋਲੇ ਰੈਡੀ ਟੂ ਡਿਸਪੈਚ ਨੇਗੇ। ਅਗਰ ਤੁਸੀਂ ਵੀ ਕਿਸੇ ਵੀ ਫੈਬਰਿਕ ਦੇ ਉੱਪਰ ਅਗਰ ਕੱਲੀ ਬਾਟਮ ਦਾ ਵਰਕ ਕਰਵਾਉਣਾ ਚਾਹੁੰਦੇ ਹੋ, ਕੱਲੀ ਬਾਟਮ ਦਾ ਵਰਕ ਵੀ ਕਰਵਾ ਸਕਦੇ ਹੋਗੇ।
ਅਗਰ ਸ਼ਰਟ ਦੇ ਨਾਲ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸ਼ਰਟ ਦੇ ਨਾਲ ਵੀ ਇਹ ਵਾਲਾ ਵਰਕ ਆ ਜਿਹੜਾ ਕਰਵਾ ਸਕਦੇ ਹੋ। ਅਗਰ ਵੀਰੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। Thank you ਜੀ।